ਪੰਥਕ ਸੰਕਟ ਚੌਕੋਨੀ ਫੈਲਣ ਲੱਗਾ ਤੇ ਅਜਿਹੇ ਮਾਹੌਲ ਦੇ ਵਿੱਚ ਉਸ ਵੇਲੇ ਗੱਲ ਬੜੀ ਅੱਗੇ ਵਧੀ ਹੈ, ਜਾਂ ਕਹਿ ਸਕਦੇ ਹਾਂ ਕਿ ਵਧੀ ਵਿਖਾਈ ਦਿੰਦੀ ਹੈ, ਜਦੋਂ ਉੱਘੇ ਸਿੱਖ ਪ੍ਰਚਾਰਕ ਪੰਥ ਰਤਨ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਖਾਲਸਾ ਇਸ ਮਾਮਲੇ ਦੇ ਵਿੱਚ ਕੁੱਦਦੇ ਹੈ, ਉਹਨਾਂ ਦਾ ਇੱਕ ਪ੍ਰਤੀਕਰਮ ਆਉਂਦਾ ਹੈ। ਉੱਘੇ ਕਥਾ ਪ੍ਰਚਾਰਕ ਕਹਿ ਸਕਦੇ ਹਾਂ ਕਿ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਰਾਗੀ, ਦੋਨਾਂ ਵੱਲੋਂ ਇਹ ਮਾਮਲਾ ਉਠਾਇਆ ਜਾਂਦਾ ਹੈ, ਕੌਮ ਨੂੰ ਇੱਕ ਵਾਸਤਾ ਪਾਇਆ ਜਾਂਦਾ ਹੈ। ਖੈਰ, ਦੂਜੇ ਬੰਨੇ ਧਾਰਮਿਕ ਲਿਹਾਜ਼ ਉੱਤੇ, ਧਾਰਮਿਕ ਕਹਿ ਸਕਦੇ ਹਾਂ ਕਿ ਪ੍ਰਬੰਧਕੀ ਲਿਹਾਜ਼ ਉੱਤੇ ਅਠਾਈ ਮਾਰਚ ਨੂੰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਨਰਲ ਬਾਡੀ ਦੀ ਬੈਠਕ ਹੈ, ਖਾਸ ਕਰਕੇ ਬਜਟ ਇਜਲਾਸ ਨੂੰ ਲੈ ਕੇ, ਉਹਦੇ ਉੱਤੇ ਨਜ਼ਰਾਂ ਵੱਡੇ ਪੱਧਰ ਉੱਤੇ ਟਿਕੀਆਂ ਹੋਈਆਂ ਨੇ ਕਿ ਕੀ ਅਕਾਲੀ ਦਲ ਦੀ ਬਗਾਵਤ ਦਾ ਉਹਦੇ ਉੱਤੇ ਕੋਈ ਅਸਰ ਹੋਏਗਾ, ਸ਼੍ਰੋਮਣੀ ਕਮੇਟੀ ਦੇ ਵਜੂਦ ਉੱਤੇ ਕੀ ਖਤਰੇ ਦੇ ਬੱਦਲ ਮੰਡਰਾਉਣ ਲੱਗੇ ਨੇ, ਕੀ ਸ਼੍ਰੋਮਣੀ ਕਮੇਟੀ ਵਿਰੋਧੀਆਂ ਵੱਲੋਂ ਲਿਆਂਦੇ ਗਏ ਮਤੇ ਦਾ ਸਾਹਮਣਾ ਕਰ ਸਕੇਗੀ? ਅਜਿਹੇ ਸਾਰੇ ਤਮਾਮ ਮਾਮਲੇ ਖੈਰ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ ਈ-ਮਿਸ਼ਨ ਪੰਜਾਬੀ ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਮਾਹੌਲ ਕਹਿ ਸਕਦੇ ਹਾਂ ਕਿ ਚਾਹੋ ਕੋਨੀ ਹੈ, ਪਗ ਡੰਡੀਓ ਡੰਡੀਓ ਡੰਡੀ ਜਿਹਨੂੰ ਕਹਿ ਸਕਦੇ ਹਾਂ ਆਪਾਂ ਕਿ ਉਸ ਕਦਰ ਹੈ ਪੰਥਕ ਸੰਕਟ ਦੇ ਇਰਦ ਗਿਰਦ। ਭਾਵੇਂ ਕਿ ਇਹ ਸਾਰੇ ਮਾਹੌਲ ਦਾ ਪਰਿਕਰਨ ਕਹਿ ਸਕਦੇ ਹਾਂ ਕਿ ਅਕਾਲੀ ਸੰਕਟ ਦੇ ਇਰਦ ਗਿਰਦ ਹੈ, ਪਰੰਤੂ ਅੱਜ ਉਸ ਵੇਲੇ ਇਹ ਮਾਮਲਾ ਨਵੀਂ ਦਿਸ਼ਾ ਵੱਲ ਹੋਇਆ ਜਦੋਂ ਅਕਾਲ ਤਖਤ ਸਾਹਿਬ ਦੇ ਕਹਿ ਸਕਦੇ ਹਾਂ ਕਿ ਨਵੇਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਮੀਡੀਆ ਮਿਲਣੀ ਦੌਰਾਨ ਸਪਸ਼ਟ ਕੀਤਾ ਕਿ ਉਹ ਨੁਮਾਇੰਦੇ ਨੇ ਤਾਂ ਉਹ ਪੰਥ ਦੇ ਨੇ, ਅਕਾਲੀ ਦਲ ਦੇ ਨਹੀਂ। ਪਰ ਵੱਡਾ ਸਵਾਲ ਹੈ ਕਿ ਕਹਿ ਸਕਦੇ ਹਾਂ ਕਿ ਪੰਥਕ ਸੰਕਟ ਤੋਂ ਵੱਧ ਅਕਾਲੀ ਸੰਕਟ ਹੈ। ਖੈਰ, ਅਜਿਹੇ ਸਾਰੇ ਮਾਮਲੇ ਦੇ ਵਿੱਚ ਅੱਜ ਦੋ ਵੱਡੇ ਸਿੱਖ ਆਗੂ ਕਹਿ ਸਕਦੇ ਹਾਂ ਕਿ ਸਿੰਘ ਸਾਹਿਬ ਭਾਈ ਪਿੰਦਰਪਾਲ ਸਿੰਘ ਖਾਲਸਾ ਤੇ ਉੱਘੇ ਵੱਡੇ ਰਾਗੀ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਸ੍ਰੀਨਗਰ ਵਾਲੇ, ਉਹਨਾਂ ਵੱਲੋਂ ਇੱਕ ਪ੍ਰਤੀਕਰਮ ਦਿੱਤਾ, ਇੱਕ ਵਾਸਤਾ ਪਾਇਆ। ਉਸ ਵਾਸਤੇ ਦੇ ਕੀ ਮਾਇਨੇ ਹੈ, ਕਿ ਕੌਮ ਉਸ ਮਾਮਲੇ ਉੱਤੇ ਗੌਰ ਕਰੇਗੀ? ਜੇ ਗੌਰ ਕਰੇਗੀ ਤੇ ਉਹਦਾ ਕੀ ਅਸਰ ਹੋਏਗਾ? ਖੈਰ, ਵੇਖਣ ਵਾਲੀ ਗੱਲ ਇੱਥੇ ਹੈ ਕਿ ਸਿੰਘ ਸਾਹਿਬ ਪੰਥ ਰਤਨ ਭਾਈ ਪਿੰਦਰਪਾਲ ਸਿੰਘ ਖਾਲਸਾ ਰਾਜਸੀ ਪ੍ਰਕਰਨ ਦੇ ਵਿੱਚ ਧੜਿਆਂ ਦੇ ਵਿੱਚ ਜਦੋਂ ਮਾਹੌਲ ਅੱਗੇ ਵਧ ਰਿਹਾ ਹੋਵੇ, ਅਜਿਹੇ ਮਾਹੌਲ ਦੇ ਵਿੱਚ ਸਾਲਾਂ ਬੱਧੀ ਤੋਂ ਉਹਨਾਂ ਨੂੰ ਜੇਕਰ ਘੋਖੀਏ ਤਾਂ ਕਦੇ ਵੀ ਉਹਨਾਂ ਨੇ ਇਹ ਆਪਣੇ ਆਪ ਨੂੰ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਹਮੇਸ਼ਾ ਕਈ ਮਾਹੌਲ ਦਰਮਿਆਨ ਉਹ ਬਚਦੇ ਬਚਾਉਂਦੇ ਹੀ ਰਹੇ ਹੈ। ਖੈਰ, ਅੱਜ ਉਹਨਾਂ ਦਾ ਜਿਹੜਾ ਇਹ ਬਿਆਨ ਸਾਹਮਣੇ ਆਇਆ, ਪ੍ਰਤੀਕਰਮ ਜਿਹੜਾ ਸਾਹਮਣੇ ਆਇਆ, ਜਿਹੜਾ ਕੌਮ ਨੂੰ ਵਾਸਤਾ ਪਾਇਆ, ਉਹ ਵਾਕਈ ਇੱਕ ਅੱਜ ਅਹਿਮ ਗੱਲ ਹੈ, ਕਹਿ ਸਕਦੇ ਹਾਂ ਕਿ ਵੱਡਾ ਪ੍ਰਤੀਕਰਮ ਹੈ। ਕੀ ਮਾਇਨੇ ਆ ਡਾਕਟਰ ਸਾਹਿਬ ਸਾਰੇ ਇਸ ਮਾਹੌਲ ਦੇ, ਦੋ ਵੱਡੇ ਪੰਥ ਦੇ ਆਗੂਆਂ ਦਾ ਸਾਹਮਣੇ ਆਉਣਾ, ਕਿਉਂ ਸਾਹਮਣੇ ਆਉਣਾ ਜੀ ਡਾਕਟਰ ਸਾਹਿਬ?
ਪਿੰਦਰ ਸਾਹਿਬ ਦੇਖੋ, ਪਿਛਲੇ ਸਮੇਂ 'ਚ ਜਿਹੜੀਆਂ ਪ੍ਰਸਥਿਤੀਆਂ ਐਸੀਆਂ ਡਿਵੈਲਪ ਹੋ ਚੁੱਕੀਆਂ ਨੇ, ਪ੍ਰਸਥਿਤੀਆਂ ਐਸੀਆਂ ਬਣ ਗਈਆਂ ਜਿਹਨੇ ਸਮੁੱਚੇ ਖਾਲਸਾ ਪੰਥ ਦੇ ਵਿੱਚ ਇੱਕ ਦੁਬਿਧਾ ਪੈਦਾ ਕਰਤੀ। ਆਪਸੀ ਟਕਰਾਓ ਵੱਲ ਨੂੰ ਜਿਹੜੇ ਸੰਵੇਦਨਸ਼ੀਲ ਵਿਅਕਤੀ ਨੇ ਉਹ ਸੋਚ ਰਹੇ ਨੇ ਵੀ ਇਹ ਪੰਥ ਕਿੱਧਰ ਨੂੰ ਜਾ ਰਿਹਾ ਤੇ ਕਿਸ ਤਰ੍ਹਾਂ ਦੀ ਸਾਡੇ ਵਿੱਚ ਟਕਰਾਓ ਦੀ ਪ੍ਰਵਿਰਤੀਆਂ ਪੈਦਾ ਹੋ ਰਹੀਆਂ ਨੇ ਕਿ ਇੱਕ ਦੂਸਰੇ ਪ੍ਰਤੀ ਬੇਵਿਸ਼ਵਾਸੀ ਵੀ ਪੈਦਾ ਹੋ ਰਹੀ ਹੈ।
ਹੂੰ
ਤੇ ਜਿਹੜੀਆਂ ਸਾਡੀਆਂ ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਨੇ ਉਹਨਾਂ ਦੇ ਜਥੇਦਾਰਾਂ ਬਾਰੇ ਕਿਸ ਤਰ੍ਹਾਂ ਦਾ ਵਰਤਾਂਤ ਚੱਲ ਰਿਹਾ ਹੈ ਤੇ ਕਿਸ ਤਰ੍ਹਾਂ ਉਹਨਾਂ ਨੂੰ ਹਟਾਇਆ ਜਾ ਰਿਹਾ ਤੇ ਕਿਸ ਤਰ੍ਹਾਂ ਉਹਨਾਂ ਦੇ ਬਾਅਦ ਦੇ ਵਿੱਚ ਜਿਸ ਤਰ੍ਹਾਂ ਦੀ ਕਿਰਦਾਰ ਕੁਸ਼ੀ ਜਾਂ ਜਿਸ ਤਰ੍ਹਾਂ ਉਹਨਾਂ ਤੋਂ ਤਵੱਕੋ ਨਹੀਂ ਕੀਤੀ ਜਾ ਸਕਦੀ ਸੀ ਉਸ ਤਰ੍ਹਾਂ ਦਾ ਵਾਪਰ ਰਿਹਾ ਹੈ। ਇਸ ਨੇ ਹਰੇਕ ਸੰਵੇਦਨਸ਼ੀਲ ਸਿੱਖ ਨੂੰ ਪ੍ਰਭਾਵਿਤ ਕੀਤਾ। ਬੇਸ਼ੱਕ ਇਹ ਅਕਾਲੀ ਦਲ ਦੀ ਜਿਹੜੀ ਇਹਦੀ ਸ਼ੁਰੂਆਤ ਹੋਈ ਸੀ, ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਸਤੇ ਹੋਇਆ ਸੀ, ਪਰੰਤੂ ਇਹ ਪੰਥ ਦੇ ਵਿੱਚ ਇੱਕ ਗੰਭੀਰ ਸੰਕਟ ਦਾ ਵੱਲ ਨੂੰ ਵੱਧ ਗਿਆ। ਤੇ ਜਿਸ ਸੰਬੰਧ ਦੇ ਵਿੱਚ ਹੁਣ ਅੱਜ ਜਿਹੜੇ ਉੱਘੇ ਕਥਾਵਾਚਕ ਯਾਨੀ ਪਿੰਦਰਪਾਲ ਸਿੰਘ ਜੀ ਅਤੇ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਨੇ ਇੱਕ ਪੰਥ ਨੂੰ ਇਸ ਪੱਖ ਤੋਂ ਇੱਕ ਅਪੀਲ ਕੀਤੀ ਹੈ ਵੀ ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਜੇਕਰ ਸਿੱਖ ਸੰਸਥਾਵਾਂ ਦੇ ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਨੇ ਜਿਨ੍ਹਾਂ ਨੂੰ ਐਡਾ ਮਾਣ ਇੱਜ਼ਤ ਦਿੱਤਾ ਜਾਂਦਾ ਹੈ ਤੇ ਫਿਰ ਜੇਕਰ ਉਹਨੂੰ ਹਟਾ ਕੇ ਬਾਅਦ ਦੇ ਵਿੱਚ ਇਸ ਤਰ੍ਹਾਂ ਦਾ ਜਦੋਂ ਵਰਤਾਂਤ ਜਾਂਦਾ ਹੈ ਤਾਂ ਉਹ ਬਹੁਤ ਮਾੜਾ ਹੈ।
ਹੂੰ
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇਸ ਸੰਬੰਧੀ ਕੁਝ ਨਿਸ਼ਚਿਤ ਧਾਰਨਾਵਾਂ ਹੋਣੀਆਂ ਚਾਹੀਦੀਆਂ ਨੇ, ਇਸ ਤਰ੍ਹਾਂ ਦੇ ਇੱਕ ਮਾਪਦੰਡ ਕਾਇਮ ਕੀਤੇ ਜਾਣੇ ਚਾਹੀਦੇ ਨੇ, ਮਰਿਆਦਾ ਕਾਇਮ ਕੀਤੀ ਜਾਣੀ ਚਾਹੀਦੀ ਹੈ ਜਿਹਦੇ ਤਹਿਤ।
ਕਹਿਣ ਦਾ ਭਾਵ ਕਿ ਸ੍ਰੀ ਤਖਤਾਂ ਦੇ ਜਥੇਦਾਰ ਸਾਹਿਬ ਨੂੰ ਹਟਾਉਣ ਤੇ ਉਹਨਾਂ ਨੂੰ ਲਾਉਣ ਦੇ ਕੋਈ ਵਿਧੀ ਵਿਧਾਨ ਹੋਵੇ, ਅਜਿਹਾ ਇੱਕ ਵੱਡੇ ਪੱਧਰ ਉੱਤੇ ਪੰਥ ਦੇ ਦੋ ਆਗੂਆਂ ਨੇ ਆਵਾਜ਼ ਬੁਲੰਦ ਕੀਤੀ। ਹਾਲਾਂਕਿ ਇਹ ਆਵਾਜ਼ ਕਈ ਦਿਨਾਂ ਦੀ ਅੱਗੇ ਵਧ ਵੀ ਰਹੀ ਹੈ। ਪੰਥ ਤੋਂ ਨਹੀਂ ਕਹਿ ਸਕਦੇ ਹਾਂ ਕਿ ਪਿੰਡ ਪੱਧਰ ਉੱਤੇ ਇਹ ਮਾਮਲਾ ਗਰਮਾ ਰਿਹਾ ਕਿ ਕਿਉਂ ਨਾ ਕੋਈ ਵਿਧੀ ਵਿਧਾਨ ਬਣੇ। ਖੈਰ, ਸਾਬਕਾ ਜਥੇਦਾਰ ਸਵਰਗੀ ਵੇਦਾਂਤੀ ਸਾਹਿਬ ਵੇਲੇ ਵੀ ਇਹ ਗੱਲ ਉੱਠਦੀ ਰਹੀ ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੇਲੇ ਵੀ ਇਹ ਗੱਲ ਉੱਠਦੀ ਰਹੀ, ਪਰ ਗੱਲ ਉੱਠਦੀ ਰਹੀ ਹੈ, ਪਰੰਤੂ ਕਦੇ ਇਸ ਵਿਧੀ ਵਿਧਾਨ ਦੇ ਵਿੱਚ ਉਹਦੇ ਫਰੇਮ ਦੇ ਵਿੱਚ ਨਹੀਂ ਆਈ। ਖੈਰ, ਇਹ ਮਾਮਲਾ ਕਦੋਂ ਕਿਵੇਂ ਫਰੇਮ ਦੇ ਵਿੱਚ ਆਵੇ ਆਏਗਾ ਕਿ ਪੰਥਕ ਸੰਕਟ ਅਜਿਹੀ ਤਰ੍ਹਾਂ ਦੇ ਅੱਗੇ ਕਦੇ ਪੈਦਾ ਨਾ ਹੋਣ, ਇਹ ਕਿਉਂਕਿ ਅੱਗੇ ਪੈਦਾ ਨਾ ਹੋਣ, ਵੱਡੇ ਪੱਧਰ ਉੱਤੇ ਸਿੱਖਾਂ ਦਾ ਜਿਹੜਾ ਇੱਕ ਵੱਡਾ ਸਮੂਹ ਇਸ ਮਾਮਲੇ ਦੇ ਵਿੱਚ ਚਿੰਤਤ ਜ਼ਰੂਰ ਹੈ। ਪਰ ਡਾਕਟਰ ਸਾਹਿਬ ਕੀ ਦੇਖਦੇ ਆ ਕਿ ਕੀ ਅਸਰ ਹੋਏਗਾ ਵੱਡੇ ਆਗੂਆਂ ਦਾ ਇਸ ਮਾਮਲੇ ਦੇ ਵਿੱਚ ਸਾਹਮਣੇ ਆਉਣਾ? ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਵੱਡੇ ਪ੍ਰਚਾਰਕ ਨੇ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ, ਉਹ ਕਦੇ ਵੀ ਇਸ ਮਾਮਲੇ ਦੇ ਵਿੱਚ ਨਹੀਂ ਆਏ। ਹਾਲਾਂਕਿ ਅੱਜ ਵੀ ਉਹਨਾਂ ਨੇ ਬਿਆਨ ਦੇ ਵਿੱਚ ਕਿਹਾ ਕਿ ਕਿਸੇ ਧੜੇ 'ਚ ਨਾ ਲੈ ਲਿਓ, ਪੂਰੀ ਕੌਮ ਨੂੰ ਇਹ ਗੱਲ ਕਹਿ ਰਹੇ ਨੇ, ਇੱਕ ਤਰ੍ਹਾਂ ਉਹਨਾਂ ਨੇ ਵਾਸਤਾ ਪਾਇਆ।
ਉਹਨਾਂ ਦਾ ਸਾਹਮਣੇ ਆਉਣਾ ਕੀ ਅਸਰ, ਆਪਾਂ ਜਿਹੜੀ ਮੇਨ ਅਥਾਰਟੀ ਕਿਹੜੀ ਹੈ, ਕਿਹਨੂੰ ਉਹ ਕਹਿ ਰਹੇ ਨੇ? ਭਾਵੇਂ ਕਿ ਉਹ ਪੂਰੀ ਕੌਮ ਨੂੰ ਹੀ ਕਹਿ ਰਹੇ ਨੇ, ਪਰ ਕੋਈ ਅਥਾਰਟੀ ਤਾਂ ਹੈ ਨਾ ਜਿਹੜੀ ਇਹਦੀ ਕਹਿ ਇੰਪਲੀਮੈਂਟਸ ਕਰ ਸਕਦੀ ਹੈ, ਜਿਹਦੀ ਜਿਹਦੇ ਕੋਲ ਇਸ ਵਿਧੀ ਵਿਧਾਨ ਲਈ ਕੋਈ ਕਾਰਜਕਾਰੀ ਸਮਰੱਥਾ ਹੈ। ਜੀ ਡਾਕਟਰ ਸਾਹਿਬ।
ਪਿੰਡੂ ਸਾਹਿਬ ਦੇਖੋ, ਗਿਆਨੀ ਪਿੰਦਰਪਾਲ ਸਿੰਘ ਜੀ, ਭਾਈ ਹਰਜਿੰਦਰ ਸਿੰਘ ਜੀ, ਜਿਨ੍ਹਾਂ ਦਾ ਕੌਮ ਦੇ ਵਿੱਚ ਬੜਾ ਸਤਿਕਾਰ ਹੈ, ਬੜਾ ਮਾਣ ਹੈ, ਉਹ ਵੀ ਅਕਸਰ ਇਹ ਹੋਏਗਾ ਕਿਉਂਕਿ ਜਦੋਂ ਪੰਥ ਦੇ ਵਿੱਚ ਇੰਨੀ ਵੱਡੇ ਪੱਧਰ ਤੇ ਉਹਨਾਂ ਦੀ ਆਵਾਜ਼ ਜਾਂਦੀ ਹੈ, ਉਹਨਾਂ ਦੇ ਉੱਪਰ ਵੀ ਤਾਂ ਦਬਾਅ ਹੋਏਗਾ ਨਾ, ਉਹਨਾਂ ਨੂੰ ਸੰਗਤ ਪੁੱਛਦੀ ਹੋਏਗੀ ਵੀ ਇਹ ਕੀ ਹੋ ਰਿਹਾ ਤੇ ਆਪਾਂ ਇਸ ਤਰ੍ਹਾਂ ਦਾ ਉਹ ਕਰ ਰਹੇ ਹਾਂ। ਉਹ ਘੱਟੋ ਘੱਟ ਉਹਨਾਂ ਦੇ ਉੱਪਰ ਵੀ ਇਸ ਤਰ੍ਹਾਂ ਦਾ ਸੰਗਤ ਦਾ, ਪੰਥ ਦਾ ਦਬਾਅ ਹੈ। ਜਿਹੜਾ ਅਸਲੀ ਪੰਥ ਦਾ ਸੰਗਤ ਹੈ ਨਾ, ਜਿਹੜੀ ਸੰਗਤ ਕੋਈ ਉਹਨਾਂ ਦਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਕੋਈ ਹੋਰ ਨਹੀਂ, ਉਹ ਆਪਣੇ ਸੰਸਥਾਵਾਂ ਪ੍ਰਤੀ ਹੈ। ਇਸ ਸੰਦਰਭ ਦੇ ਵਿੱਚ ਉਹਨਾਂ ਨੇ ਇਹ ਆਪਣੀ ਪ੍ਰਤੀਕਿਰਿਆ ਜਾਰੀ ਕੀਤੀ ਹੈ। ਪਰੰਤੂ ਜੇ ਦੇਖਿਆ ਜਾਵੇ ਤਾਂ ਇਸ ਸੰਦਰਭ ਦੇ ਵਿੱਚ ਬਹੁਤ ਸਾਰੇ ਕਈ ਵਾਰ ਇਸ ਤਰ੍ਹਾਂ ਦੇ ਮਾਮਲੇ ਉੱਠਦੇ ਰਹੇ ਨੇ, ਜਿਵੇਂ ਕਿ ਜਦੋਂ ਸਭ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਜੀ ਨੂੰ ਜਦੋਂ ਤਖਤ ਦੀ ਜਥੇਦਾਰੀ ਤੋਂ ਮੁਅੱਤਲ ਕੀਤਾ ਗਿਆ ਸੀਗਾ, ਤੇ ਉਸ ਵੇਲੇ ਦਾ ਵੀ ਇੱਕ ਇਹ ਵੀ ਦੇਖਣ ਵਾਲੀ ਹੈ, ਇਹ ਵੀ ਇੱਕ ਵਿਡੰਬਨਾ ਹੈ।
ਹੂੰ ਹੂੰ
ਤੇ ਉਸ ਵੇਲੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਪ੍ਰਧਾਨ ਸਨ, ਪਰੰਤੂ ਕਿਉਂਕਿ ਉਹਨਾਂ ਦੇ ਵਿੱਚ ਆਪਸੀ ਕ੍ਰਾਈਸਿਸ ਇੰਨਾ ਪੈ ਚੁੱਕਿਆ ਸੀ ਬਾਦਲ ਦਲ ਤੇ ਟੌਹੜਾ ਸਾਹਿਬ ਦੇ, ਤੇ ਟੌਹੜਾ ਸਾਹਿਬ ਕਾਰਜਕਾਰਨੀ ਦੇ ਵਿੱਚ ਵੀ ਸ਼੍ਰੋਮਣੀ ਕਮੇਟੀ 'ਚ ਘੱਟ ਗਿਣਤੀ 'ਚ ਹੋ ਗਏ ਸਨ, ਤੇ ਦਸ ਮੈਂਬਰ ਜਿਹੜੇ ਕਾਰਜਕਾਰਨੀ ਦੇ ਮੈਂਬਰ ਸਨ ਉਹ ਬਾਦਲ ਸਾਹਿਬ ਦੇ ਨਾਲ ਸੀ। ਉਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਰਾਂਡੇ 'ਚ ਮੀਟਿੰਗ ਕੀਤੀ ਸੀ, ਕਿਉਂਕਿ ਪ੍ਰਧਾਨ ਉਸ ਵੇਲੇ ਤੱਕ ਟੌਹੜਾ ਸਾਹਿਬ ਸੀ, ਉਹਨਾਂ ਨੇ ਯਾਨੀ ਅੰਦਰ ਮੀਟਿੰਗ ਕਰਨ ਦੀ ਆਗਿਆ ਨਹੀਂ ਸੀ ਦਿੱਤੀ ਹੈਗੀ। ਉਹਨਾਂ ਨੇ ਦਸ ਮੈਂਬਰਾਂ ਨੇ ਮੀਟਿੰਗ ਕਰਕੇ ਭਾਈ ਰਣਜੀਤ ਸਿੰਘ ਨੂੰ ਤਖਤ ਦੀ ਜਥੇਦਾਰੀ ਤੋਂ ਮੁਅੱਤਲ ਕਰ ਦਿੱਤਾ ਸੀ।
ਹੂੰ
ਫਿਰ ਇਸ ਸੰਬੰਧ ਦੇ ਵਿੱਚ ਟੌਹੜਾ ਸਾਹਿਬ ਨੇ ਫਤਿਹਗੜ੍ਹ ਸਾਹਿਬ ਧਰਮ ਪ੍ਰਚਾਰ ਕਮੇਟੀ ਦੇ ਇੱਕ ਮਤਾ ਪਾਸ ਹੋਇਆ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਫਿਰ ਕਾਫੀ ਚਰਚਾ ਦਾ ਵਿਸ਼ਾ ਵੀ ਬਣਿਆ ਵੀ ਇਸ ਤਰ੍ਹਾਂ ਦੇ ਵਿਧੀ ਵਿਧਾਨ ਹੋਣਾ ਚਾਹੀਦਾ, ਜਥੇਦਾਰ ਸ਼੍ਰੋਮਣੀ ਕਮੇਟੀ ਦੇ ਵਿੱਚ ਨਹੀਂ ਆਉਂਦੇ, ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦੇ। ਉਦੋਂ ਟੌਹੜਾ ਸਾਹਿਬ ਵੇਲੇ ਉਹ ਮਤਾ ਹੋਇਆ ਸੀ, ਪਾਸ ਧਰਮ ਪ੍ਰਚਾਰ ਕਮੇਟੀ ਨੇ ਕੀਤਾ ਸੀ, ਜਿਹਦੇ ਵਿੱਚ ਇਹ ਵੀ ਕਿਹਾ ਜਾਂਦਾ ਬਹੁਤ ਵੱਡੇ ਵਿਦਵਾਨ ਸਨ ਉਹਦੇ ਵਿੱਚ, ਉਹਨਾਂ ਦੇ ਵਿੱਚੋਂ ਬਹੁਤੇ ਤਾਂ ਚਲੇ ਗਏ ਨੇ, ਜਿਨ੍ਹਾਂ ਦਾ ਇੱਕ ਜ਼ਿਕਰ ਸੁਣਦੇ ਆ ਵੀ ਪੰਜਾਬੀ ਯੂਨੀਵਰਸਿਟੀ ਦੇ ਡਾਕਟਰ ਬਲਕਾਰ ਸਿੰਘ ਵੀ ਉਹਦੇ ਵਿੱਚ ਸੀ, ਜਿਨ੍ਹਾਂ ਨੇ ਸੁਝਾਅ ਦਿੱਤੇ ਸੀ। ਪਰੰਤੂ ਉਸ ਤੋਂ ਬਾਅਦ ਟੌਹੜਾ ਸਾਹਿਬ ਫੇਰ ਪ੍ਰਧਾਨ ਬਣ ਗਏ ਸੀ, ਫੇਰ ਨਹੀਂ ਵਿਧੀ ਵਿਧਾਨ ਤਾਂ ਬਣਿਆ, ਫਿਰ ਉਹ ਮਤਾ ਤਾਂ ਪਾਸ ਹੋਇਆ ਹੋਇਆ ਸੀ। ਬੇਸ਼ੱਕ ਜਨਰਲ ਬਾਡੀ ਨੇ ਜਦੋਂ ਕਿ ਉਦੋਂ ਬੀਬੀ ਜਗੀਰ ਕੌਰ ਪ੍ਰਧਾਨ ਬਣ ਗਏ ਸੀ, ਉਹ ਮਤੇ ਨੂੰ ਧਰਮ ਪ੍ਰਚਾਰ ਦੇ ਨੂੰ ਰੱਦ ਕਰ ਦਿੱਤਾ ਸੀ। ਜੇਕਰ ਇਹਨੂੰ ਸੀਰੀਅਸਲੀ ਲਿਆ ਹੁੰਦਾ ਤਾਂ ਕਿੰਨੇ ਵਿਦਵਾਨ ਤੇ ਆਪਣੇ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਵੀ ਪ੍ਰਧਾਨ ਰਹੇ ਨੇ, ਤੇ ਉਹ ਉਸ ਰੋਸ਼ਨੀ ਦੇ ਵਿੱਚ ਉਸ ਤੋਂ ਬਾਅਦ ਟੌਹੜਾ ਸਾਹਿਬ ਫੇਰ ਪ੍ਰਧਾਨ ਬਣ ਗਏ ਸਨ, ਫੇਰ ਨਹੀਂ ਉਹਦੇ ਤੇ ਹੋਇਆ, ਤੇ ਵੇਦਾਂਤੀ ਸਾਹਿਬ ਨੇ ਵੀ ਕਿਹਾ ਤਾਂ ਨਹੀਂ ਹੋਇਆ।
ਹੂੰ
ਤੇ ਇਹਦੇ ਵਿੱਚ ਇਹ ਵੀ ਲੱਗਦੀ ਹੈ ਵੀ ਜਿਹੜੀ ਲੀਡਰਸ਼ਿਪ ਵੀ ਹੈ ਉਹਨਾਂ ਦੀ ਵੀ ਕਿਤੇ ਨਾ ਕਿਤੇ ਕਮਜ਼ੋਰੀ ਰਹੀ ਹੈ ਵੀ ਇਸ ਪੱਖ
ਹੂੰ ਹੂੰ ਡਾਕਟਰ ਸਾਹਿਬ ਡਾਕਟਰ ਸਾਹਿਬ ਤੁਹਾਡੇ ਕਹਿਣ ਦਾ ਭਾਵ ਕਿ ਭਾਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁਣ ਕੋਈ ਪ੍ਰਧਾਨ ਨਹੀਂ, ਬਿਨਾਂ ਪ੍ਰਧਾਨ ਤੋਂ ਚੱਲ ਰਹੀ ਹੈ, ਖੈਰ ਸੀਨੀਅਰ ਮੀਤ ਪ੍ਰਧਾਨ ਅਗਵਾਈ ਕਰ ਸਕਦੇ ਨੇ, ਅਧਿਕਾਰਤ ਤੌਰ ਤੇ ਹਾਲੇ ਇਹ ਵੀ ਫੈਸਲਾ ਨਹੀਂ ਹੋਇਆ, ਖੈਰ, ਜਿੰਨੇ ਪਿਛਲੇ ਪਿਛਲੇ ਸਮੇਂ ਤੇ ਪ੍ਰਧਾਨ ਹੋਏ ਨੇ ਟੌਹੜਾ ਸਾਹਿਬ ਦੇ ਅੱਗੇ ਪਿੱਛੇ ਜਾਂ ਉਸ ਤੋਂ ਬਾਅਦ ਜਿੰਨੇ ਵੀ ਹੈ, ਕਈਆਂ ਦਾ ਤੁਸੀਂ ਜ਼ਿਕਰ ਕੀਤਾ, ਤਾਂ ਉਹ ਸਾਰੇ ਕਸੂਰਵਾਰ ਨੇ ਕਿ ਹਾਲੇ ਤਾਈਂ ਵਿਧੀ ਵਿਧਾਨ ਕਿਉਂ ਨਹੀਂ ਬਣਿਆ? ਇਹਨਾਂ ਦੇ ਵਿੱਚ ਬੀਬੀ ਜਗੀਰ ਕੌਰ ਦਾ ਵੀ ਤੁਸੀਂ ਜ਼ਿਕਰ ਕਰ ਰਹੇ ਹੋ। ਮਾਮਲਾ ਬੜਾ ਟੇਢਾ ਹੈ, ਵਿਧੀ ਵਿਧਾਨ ਦੀ ਚਰਚਾ ਹੈ ਵੱਡੇ ਪੱਧਰ ਉੱਤੇ, ਕਸੂਰਵਾਰ ਲੋਕ ਇਸ ਮੰਗ ਉਠਾਉਣ ਉਠਾਉਣ ਵਾਲਿਆਂ ਦੇ ਨਾਲ ਇੱਕ ਵੱਡੀ ਧਿਰ ਬਣ ਕੇ ਖੜੇ ਵਿਖਾਈ ਦੇ ਰਹੇ ਨੇ। ਬੜੀਆਂ ਪੇਚੀਦਗੀਆਂ ਨੇ। ਡਾਕਟਰ ਸਾਹਿਬ, ਕੀ ਲੱਗਦਾ ਹੈ ਕਿ ਜਿਹੜੀ ਅਠਾਰਾਂ ਨੂੰ ਜਾਂ ਸਤਾਰਾਂ ਨੂੰ ਸੱਦੀ ਹੋਈ ਹੈ ਕਾਰਜਕਾਰਨੀ ਦੀ ਐਗਜ਼ੈਕਟਿਵ ਦੀ ਬੈਠਕ ਸ਼੍ਰੋਮਣੀ ਕਮੇਟੀ ਉੱਤੇ, ਜੇਕਰ ਇਹਦੇ ਉੱਤੇ ਨਜ਼ਰ ਮਾਰੀਏ, ਕੀ ਸਾਰੇ ਹੰਗਾਮੀ ਹਾਲਾਤ ਨਾਲ ਨਜਿੱਠਣ ਲਈ, ਨਿਪਟਣ ਲਈ ਸੱਦੀ ਹੈ, ਜਾਂ ਤੁਹਾਨੂੰ ਕੋਈ ਲੱਗਦਾ ਹੈ ਕੋਈ ਕੋਈ ਇਸ ਤਰ੍ਹਾਂ ਦਾ ਫੈਸਲਾ ਹੋ ਸਕਦਾ ਹੈ, ਹੋਣ ਦੀ ਸੰਭਾਵਨਾ ਹੈ, ਅਨੁਮਾਨ? ਜੀ ਡਾਕਟਰ ਸਾਹਿਬ।
ਡਾਕਟਰ ਸਾਹਿਬ ਦੇਖੋ, ਸ਼੍ਰੋਮਣੀ ਕਮੇਟੀ ਦੀ ਜਿਹੜੀ ਮੀਟਿੰਗ ਹੁੰਦੀ ਹੈ, ਐਮਰਜੈਂਸੀ ਮੀਟਿੰਗ ਹੁੰਦੀ ਹੈ, ਉਹਦੇ ਨਾਲ ਕੋਈ ਖਾਸ ਮਾਨੇ ਹੁੰਦੇ ਨੇ। ਜਿੱਥੋਂ ਤੱਕ ਹੈਗਾ ਜਥੇਦਾਰ ਯਾਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦੀ, ਉਹਨਾਂ ਦੀ ਉਹਨਾਂ ਨੇ ਸੇਵਾ ਸੰਭਾਲ ਲਈ ਹੈ ਤਖਤ ਕੇਸਗੜ੍ਹ ਸਾਹਿਬ ਦੀ ਦੇ ਤੌਰ ਤੇ ਉੱਪਰ, ਅਤੇ ਐਕਟਿੰਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਉਹਨਾਂ ਨੇ ਆਪਣੀ ਸੇਵਾ ਨੂੰ ਸੰਭਾਲ ਲਿਆ ਤੇ ਆਪਣੀ ਤੌਰ ਤੇ ਉਹ ਕਾਰਜਸ਼ੀਲ ਵੀ ਹੋ ਗਏ ਨੇ।
ਜੀ ਸ੍ਰੀ ਅਕਾਲ ਤਖਤ ਸਾਹਿਬ।
ਉਹਨਾਂ ਨੇ ਆਪਣੇ ਜਿਸ ਤਰ੍ਹਾਂ ਦੀਆਂ ਜਥੇਬੰਦੀਆਂ ਨਾਲ ਤਾਲਮੇਲ ਕਰਨਾ ਤੇ ਉਹਨਾਂ ਨੂੰ ਮਿਲਣ ਦਾ ਤੇ ਆਪਣੀ ਉਹਨਾਂ ਨੇ ਬਿਆਨ ਵੀ ਜਾਰੀ ਕੀਤੇ ਨੇ, ਇਸ ਤਰ੍ਹਾਂ ਵੀ ਹੋ ਰਿਹਾ।
ਹੂੰ
ਪਰੰਤੂ ਹਾਲੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਸੇਵਾ ਨਹੀਂ ਸੰਭਾਲੀ ਬਾਬਾ ਟੇਕ ਸਿੰਘ ਜੀ ਉਹਨਾਂ ਬਾਰੇ। ਹੋ ਸਕਦਾ ਬਈ ਇਹ ਕਿਉਂਕਿ ਜਿਸ ਤਰ੍ਹਾਂ ਕਿ ਵਿਰੋਧ ਦੀਆਂ ਕੁਝ ਸੁਰਾਂ ਉੱਭਰਦੀਆਂ ਰਹੀਆਂ ਨੇ, ਜਾਂ ਬਾਬਾ ਟੇਕ ਸਿੰਘ ਹੋਣੀ ਆਪ ਪਿੱਛੇ ਹਟ ਗਏ ਹੋਣ, ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਅੰਦਰ ਖਾਤੇ ਹੋਵੇ, ਇਹ ਹੋ ਸਕਦਾ ਵੀ ਉਸ ਦਿਨ ਸਤਾਰਾਂ ਤਰੀਕ ਨੂੰ ਤਖਤ ਸ੍ਰੀ ਦਮਦਮਾ ਸਾਹਿਬ ਵਾਸਤੇ ਜਥੇਦਾਰ ਕੋਈ ਹੋਰ ਵੀ ਨਿਯੁਕਤ ਕੀਤਾ ਜਾ ਸਕਦਾ। ਪਰੰਤੂ ਜਿੱਥੋਂ ਤੱਕ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹ ਆਪਣਾ ਸੇਵਾ ਸੰਭਾਲ ਚੁੱਕੇ ਨੇ, ਇਹਦੇ ਵਿੱਚ ਕੋਈ ਤਬਦੀਲੀ ਹੋਣ ਦੀ।
ਖੈਰ ਉਹਨਾਂ ਦੀ ਤਾਂ ਚਲੋ ਪੁਸ਼ਟੀ ਹੋ ਸਕਦੀ ਹੈ ਨੈਕਸਟ ਅਗਲੀ ਐਗਜ਼ੈਕਟਿਵ ਦੇ ਵਿੱਚ। ਤੁਹਾਡੇ ਕਹਿਣ ਦਾ ਭਾਵ ਕਿ ਜਿਹੜੇ ਕੁਝ ਕਈ ਪੱਖਾਂ ਤੋਂ ਜੇਕਰ ਇਰਦ ਗਿਰਦ ਇਹ ਮਾਹੌਲ ਨੂੰ ਬੜਾ ਟੱਚ ਹੋਇਆ ਜਾਵੇ ਤਾਂ ਜਿਹੜੇ ਅਗਲੇ ਨਿਯੁਕਤ ਕੀਤੇ ਨੇ ਦਮਦਮਾ ਸਾਹਿਬ ਦੇ ਜਥੇਦਾਰ ਟੇਕ ਸਿੰਘ ਧਨੌਲਾ, ਉਹਨਾਂ ਦੀ ਜਿਹੜੀ ਹੈ ਪਹਿਲਾਂ ਹੀ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਉਹਨਾਂ ਦੇ ਜਿਹੜੀ ਹੈ ਨਿਯੁਕਤੀ ਤੋਂ ਪਹਿਲਾਂ। ਕਹਿਣ ਦਾ ਭਾਵ ਕਿ ਉਹਨਾਂ ਦੀ ਕੋਈ ਵੀ ਜਿਵੇਂ ਤਾਜਪੋਸ਼ੀ ਹੈ ਜਾਂ ਦਸਤਾਰਬੰਦੀ ਹੈ। ਖੈਰ ਇਹ ਵੱਡੇ ਪੱਧਰ ਉੱਤੇ ਚਰਚਾ ਵੀ ਹੈ, ਵੇਖਣ ਵਾਲੀ ਗੱਲ ਹੋਈ ਕਿ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਸਾਰੇ ਪੱਖਾਂ ਨੂੰ ਪਹਿਲਾਂ ਨੂੰ ਕਿਵੇਂ ਦੇਖਦੀ ਹੈ, ਕਿਉਂਕਿ ਹਾਲਾਤ ਦੂਜੇ ਬੰਨੇ ਵੀ ਜਿਹੜਾ ਰੋਸ ਤੇ ਵਿਦਰੋਹ ਉਹ ਵੀ ਵੱਧ ਰਿਹਾ। ਕਹਿੰਦਾ ਕਿ ਜਿਵੇਂ ਆਪਾਂ ਜ਼ਿਕਰ ਕੀਤਾ ਹੈ ਕਿ ਰੋਸ ਦੀ ਜਿਹੜੀ ਹੈ ਕਹਿ ਸਕਦੇ ਹਾਂ ਕਿ ਇੱਕ ਸੀਮਾ ਉਹ ਜਾ ਟੱਚ ਹੋਈ ਹੈ ਸਿੰਘ ਸਾਹਿਬ ਭਾਈ ਪਿੰਦਰਪਾਲ ਸਿੰਘ ਹੋਰਾਂ ਤੱਕ ਵੀ ਇੱਕ ਲਾਈਨ, ਇੱਕ ਰੋਸ਼ਨੀ। ਖੈਰ ਅਠਾਰਾਂ ਜਾਂ ਸਤਾਰਾਂ ਦੀ ਜਿਹੜੀ ਐਗਜ਼ੈਕਟਿਵ ਦੀ ਬੈਠਕ ਹੈ, ਮੰਨ ਲਓ ਕਿ ਉਹਦੇ ਵਿੱਚ ਜੇ ਟੇਕ ਸਿੰਘ ਧਨੌਲਾ ਦੀ ਜਗ੍ਹਾ ਤੇ ਕੋਈ ਹੋਰ ਸਿੰਘ ਸਾਹਿਬ ਆਉਂਦਾ ਹੈ ਤਾਂ ਉਹ ਤਾਂ ਇੱਕ ਮੰਨਿਆ ਜਾ ਸਕਦਾ ਹੈ, ਪਰ ਕੋਈ ਹੋਰ ਰਣਨੀਤੀ, ਕਿਉਂਕਿ ਜਿਵੇਂ ਖਤਰੇ ਦੇ ਬੱਦਲ ਮੰਡਰਾ ਰਹੇ ਨੇ, ਬਜਟ ਸੈਸ਼ਨ ਸੱਦਿਆ ਗਿਆ ਹੈ ਅਠਾਈ ਨੂੰ, ਅਠਾਈ ਉੱਤੇ ਬੜੀਆਂ ਨਜ਼ਰਾਂ ਨੇ ਤੇ ਕੁਝ ਸਿੱਖ ਚਿੰਤਕਾਂ ਦਾ ਵੀ ਕਹਿਣਾ ਹੈ ਕਿ ਅਠਾਈ ਮਾਰਚ ਤੱਕ ਇਹ ਜਿਹੜਾ ਮਾਹੌਲ ਬਣਿਆ ਪੰਥਕ ਸੰਕਟ ਦਾ, ਉਹ ਜਿਉਂ ਦਾ ਤਿਉਂ ਬਣਿਆ ਰਹੇਗਾ। ਸੁਧਾਰ ਧਿਰ ਆਪਣੀਆਂ ਸਰਗਰਮੀਆਂ ਦਿਨ ਬ ਦਿਨ ਅੱਗੇ ਵਧਾਈ ਜਾਏਗੀ ਤੇ ਇਹਦਾ ਡੈਮੇਜ ਕੰਟਰੋਲ ਕਰਨ ਲਈ ਤੇ ਅਕਾਲੀ ਦਲ ਆਪਣੀਆਂ ਬੈਠਕਾਂ ਮੀਟਿੰਗਾਂ ਕਰਦਾ ਰਹੇਗਾ, ਜਿਵੇਂ ਕਿ ਚੰਡੀਗੜ੍ਹ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਕਈ ਆਗੂਆਂ ਨਾਲ ਕੀਤੀਆਂ ਵੀ ਨੇ। ਲੰਘੇ ਕੱਲ੍ਹ ਤੋਂ ਵੀ ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲ ਇਕੱਲੇ ਇਕੱਲੇ ਨਾਲ ਜਿਹੜੀ ਵਿਚਾਰ ਚਰਚਾ ਵੀ ਚੱਲ ਰਹੀ ਹੈ। ਅਠਾਈ ਮਾਰਚ ਨੂੰ ਬਜਟ ਅਜਲਾਸ ਹੈ ਤੇ ਇੱਕ ਉੜਦੀ ਗੱਲ ਸਾਹਮਣੇ ਆਈ ਕਿ ਇਸ ਤੋਂ ਪਹਿਲਾਂ ਜਾਂ ਉਸ ਬਜਟ ਦੇ ਵਿੱਚ ਅਜਲਾਸ ਦੇ ਵਿੱਚ ਸ਼ੁਰੂਆਤ ਦੇ ਵਿੱਚ ਸੁਧਾਰ ਧਿਰ ਦਾ ਖੇਮਾ ਜਾਂ ਕਹਿ ਲਈਏ ਕਿ ਅਕਾਲੀ ਵਿਰੋਧੀ ਖੇਮਾ ਉਸ ਵੇਲੇ ਤੱਕ, ਕਿਉਂਕਿ ਹਾਲੇ ਤਾਈਂ ਤਾਂ ਬਿਕਰਮ ਸਿੰਘ ਮਜੀਠੀਆ ਦੀ ਚੁੱਪੀ ਦੇ ਵੀ ਕਈ ਰਾਜ ਨੇ, ਉਹ ਕਿਹੜੇ ਪਾਸੇ ਖੜਨਗੇ, ਕਹਿਣ ਦਾ ਭਾਵ ਕਿ ਉਹਨਾਂ ਦਾ ਧੜਾ ਕਿਹੜੇ ਪਾਸੇ ਖੜੇਗਾ, ਐਸਜੀਪੀਸੀ ਦੇ ਮੈਂਬਰ ਜੇਕਰ ਉਹਨਾਂ ਦੇ ਖੇਮੇ ਦੇ ਵਿੱਚ ਨੇ ਤਾਂ ਉਹ ਕਿਹੜੇ ਪਾਸੇ ਖੜਨਗੇ, ਸੁਖਬੀਰ ਵੱਲ ਜਾਂ ਜਿਹੜਾ ਦੂਜਾ ਬਣ ਕੇ ਕੋਈ ਇੱਕ ਖੇਮਾ ਸਾਹਮਣੇ ਆਏਗਾ। ਤਾਂ ਜੇਕਰ ਉਹਦੇ ਵਿੱਚ ਅੰਤਰਿਮ ਕਮੇਟੀ ਦੇ ਜਿਹੜੇ ਪਿਛਲੇ ਉਹ ਫੈਸਲੇ ਜਿਹਦੇ ਵਿੱਚ ਦੋ ਜਥੇਦਾਰਾਂ ਨੂੰ ਹੰਗਾਮੀ ਹਾਲਤ ਦੇ ਵਿੱਚ ਹਟਾ ਦਿੱਤਾ ਜਾਂਦਾ ਹੈ, ਉਹਦੇ ਉੱਤੇ ਮਤਾ ਆਉਂਦਾ ਹੈ, ਤਾਂ ਜੇਕਰ ਉਹ ਮਤਾ ਪਾਸ ਹੋ ਜਾਂਦਾ ਤਾਂ ਸ਼੍ਰੋਮਣੀ ਕਮੇਟੀ ਦਾ ਓਵਰਆਲ ਵਜੂਦ ਕੀ ਉਹ ਤਕਨੀਕੀ ਲਿਹਾਜ਼, ਸੰਵਿਧਾਨਕ ਲਿਹਾਜ਼ ਤੇ ਸੰਕਟ ਦੇ ਵਿੱਚ ਘਿਰਦਾ। ਅਜਲਾਸ ਜਿਹੜਾ ਹੈ ਉਹਦੇ ਵਿੱਚ ਜਿਹੜਾ ਬਜਟ ਹੈ ਉਹਦੇ ਤੇ ਕੁਐਸਚਨ ਮਾਰਕ ਲੱਗਦਾ। ਕਿਸ ਤਰ੍ਹਾਂ ਦਾ ਇਹ ਮਾਹੌਲ ਉਭਰ ਕੇ ਸਾਹਮਣੇ ਆ ਸਕਦਾ ਤਕਨੀਕੀ ਲਿਹਾਜ਼ ਉੱਤੇ, ਸੰਵਿਧਾਨਕ ਲਿਹਾਜ਼ ਉੱਤੇ, ਤੇ ਜਿਹੜੀ ਧਾਰਮਿਕ ਪਰੰਪਰਾ ਦਾ ਜਿਹੜਾ ਮਤਾ ਆਉਂਦਾ ਹੈ, ਅਜਿਹਾ ਸਾਰਾ ਕੁਝ, ਇਹ ਬੜੀ ਵੱਡੀ ਕਹਿ ਸਕਦੇ ਹਾਂ ਕਿ ਇੱਕ ਗੇਂਦ ਹੈ ਕਹਿ ਜਿਹੜੀ ਮੈਦਾਨ ਦੇ ਵਿੱਚ ਜਿਹੜੀ ਤੁਰ ਰਹੀ ਹੈ ਇੰਨੇ ਦਿਨੀ ਤੇ ਪਾਲਾਬੰਦੀ ਹੈ। ਅਠਾਈ ਮਾਰਚ ਤੱਕ ਇਹ ਜਿਹੜੀ ਗੇਮ ਕਹਿ ਸਕਦੇ ਹਾਂ ਕਿ ਸਿਆਸਤ ਭਖਦੀ ਰਹੇਗੀ। ਤੁਸੀਂ ਦੱਸਿਓ ਡਾਕਟਰ ਸਾਹਿਬ, ਕਿਵੇਂ ਦਾ ਰਹਿ ਸਕਦਾ ਹੈ ਅਠਾਈ ਨਵੰਬਰ ਦਾ ਬਜਟ ਇਜਲਾਸ, ਕਿਸ ਤਰ੍ਹਾਂ ਦੇ ਉਹਦੇ ਉੱਤੇ ਖਤਰੇ ਦੇ ਬੱਦਲ ਮੰਡਰਾ ਰਹੇ ਨੇ ਉਹਦੇ ਵਜੂਦ ਉੱਤੇ, ਤੇ ਦੂਜੇ ਬੰਨਿਓ ਤੇ ਇਧਰਲੇ ਬੰਨਿਓ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਉਹ ਹੋ ਸਕਦੀ ਹੈ, ਸਾਹਮਣੇ ਆ ਸਕਦੀ ਹੈ? ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਅਕਾਲੀ ਸਿਆਸਤ ਦੇ ਵਿੱਚ ਬੜਾ ਤਿੱਖਾ ਉਹ ਖੇਮਾਬੰਦੀ ਹੋ ਰਹੀ ਹੈ, ਬੜੀ ਜ਼ੋਰ ਅਜ਼ਮਾਈ ਵੀ ਹੋ ਰਹੀ ਹੈ। ਜਿੱਥੇ ਮੇਨ ਸਟਰੀਮ ਹੈ ਜਾਂ ਸ਼੍ਰੋਮਣੀ ਅਕਾਲੀ ਦਲ ਹੈ, ਉਹ ਆਪਣੀਆਂ ਸਾਰੀਆਂ ਗੋਟੀਆਂ ਫਿੱਟ ਕਰ ਰਹੇ ਨੇ। ਜਿਸ ਤਰ੍ਹਾਂ ਕਿ ਸਤਾਰਾਂ ਦੀ ਉਹਨਾਂ ਨੇ ਕਾਰਜਕਾਰਨੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਉਹਦੇ ਵਿੱਚ ਇਹ ਵੀ ਹੋ ਸਕਦਾ ਕਿਉਂਕਿ ਧਾਮੀ ਸਾਹਿਬ ਅਸਤੀਫਾ ਦੇ ਚੁੱਕੇ ਨੇ, ਉਹਨਾਂ ਦੀ ਜਗ੍ਹਾ ਤੇ ਕਿਹਨੂੰ ਨਿਯੁਕਤ ਕਰਨਾ ਉਹ ਵੀ ਕੀਤਾ ਜਾ ਸਕਦਾ, ਕਿਉਂਕਿ ਬਜਟ ਸੈਸ਼ਨ 'ਚ ਜਾਣਾ, ਬਜਟ ਇਜਲਾਸ 'ਚ ਜਾਣਾ ਹੈ, ਉਹਦੀ ਤਿਆਰੀ ਵੀ ਕਰਨੀ ਹੁੰਦੀ ਹੈ। ਇਸ ਲਈ ਲਾਜ਼ਮੀ ਹੈ ਉਸ ਦਿਨ ਇਹ ਵੀ ਫੈਸਲਾ ਕੀਤਾ ਜਾਏਗਾ ਕਿ ਕਿਸ ਨੂੰ ਇਹਦੀ ਸਪੁਰਦਗੀ, ਕਿਸ ਨੂੰ ਪ੍ਰਧਾਨਗੀ ਦੇ।
ਪ੍ਰਧਾਨ ਸਾਹਿਬ ਦਾ ਫੈਸਲਾ ਤਾਂ ਸ਼ਾਇਦ ਐਗਜ਼ੈਕਟਿਵ ਦੇ ਵਿੱਚ ਵੀ ਕੁਝ ਵਿਚਾਰਨ, ਕੁਝ ਇਹਨੂੰ ਅੱਗੇ ਵਧਾਉਣਗੇ।
ਤੇ ਦੂਸਰਾ ਬਜਟ ਸੈਸ਼ਨ ਵਾਸਤੇ ਪੂਰੀ ਤਿਆਰੀ ਕਰਨਗੇ, ਕਿਉਂਕਿ ਬਹੁਤ ਸਾਰੀਆਂ ਮੱਦਾਂ ਹੁੰਦੀਆਂ ਨੇ ਜਿਸ ਤਰ੍ਹਾਂ ਦਾ ਹੈਗਾ।
ਜੀ।
ਤੇ ਤੀਸਰੇ ਤੌਰ ਤੇ ਜਿਵੇਂ ਕਿ ਹੁਣ ਪਿਛਲੇ ਦਿਨੀ ਜਦੋਂ ਗਿਆਨੀ ਕੁਲਦੀਪ ਸਿੰਘ ਜੀ ਨੇ ਆਪਣੀ ਸੇਵਾ ਸੰਭਾਲੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ, ਉਸ ਤੋਂ ਇਮੀਡੀਏਟ ਦੂਸਰੇ ਦਿਨ ਗਿਆਨੀ ਮੁੱਖ ਗ੍ਰੰਥੀ ਜੀ ਨੇ, ਗਿਆਨੀ ਰਘਬੀਰ ਸਿੰਘ ਜੀ ਨੇ ਉਹਦੇ ਤੇ ਮਰਿਆਦਾ ਦੇ ਸੰਬੰਧ ਦੇ ਵਿੱਚ ਗਿਆਨੀ ਰਘਬੀਰ ਸਿੰਘ ਜੀ ਨੇ ਕੁਝ ਪ੍ਰਤੀਕਿਰਿਆ ਦਿੱਤੀ ਹੈ।
ਰਘਬੀਰ ਸਿੰਘ, ਅਕਾਲ ਤਖਤ ਸ੍ਰੀ ਦਰਬਾਰ ਸਾਹਿਬ ਦੇ ਮੁੱਖ।
ਇਸ ਤਰ੍ਹਾਂ ਦੀਆਂ ਮਾਮਲੇ ਨੇ, ਇਹ ਮਾਮਲੇ ਵੀ ਐਗਜ਼ੈਕਟਿਵ ਦੇ ਵਿੱਚ ਵਿਚਾਰੇ ਜਾਣਗੇ, ਵੱਡੇ ਮਾਮਲੇ ਨੇ ਇਹ ਸਿਧਾਂਤਕ ਤੌਰ ਦੇ ਉੱਪਰ ਇਸ ਸੰਬੰਧ ਦੇ ਵਿੱਚ, ਕਿਉਂਕਿ ਪਹਿਲਾਂ ਵੀ ਸ਼੍ਰੋਮਣੀ ਕਮੇਟੀ ਨੇ ਜਦੋਂ ਕਿ ਗਿਆਨੀ ਰਘਬੀਰ ਸਿੰਘ ਜੀ ਨੂੰ ਉਹਨਾਂ ਦੇ ਅਧਿਕਾਰ ਖੇਤਰ ਬਾਰੇ ਦੱਸਿਆ ਸੀ, ਇਹ ਵੀ ਹੋ ਸਕਦਾ ਹੈ। ਤੇ ਰਹੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਪੂਰੀ ਤਰ੍ਹਾਂ ਇਹ ਲਈ ਆਪਣਾ ਪੂਰਾ ਜ਼ੋਰ ਲਾਏਗਾ, ਪੂਰੀ ਤਰ੍ਹਾਂ ਬਜਟ ਦੇ ਵਿੱਚ, ਬਜਟ ਸੈਸ਼ਨ ਨੂੰ ਜੋ ਬਜਟ ਦਾ ਜਿਹੜਾ ਇਜਲਾਸ ਹੈ ਉਹਦੇ ਵਿੱਚ ਆਪਣੀਆਂ ਮੱਦਾਂ ਪਾਸ ਕਰਾਉਣ ਦੇ, ਕਿਉਂਕਿ ਉਹਨਾਂ ਪਾਸ ਵੀ ਨਿਰਸੰਦੇਹ ਉਹਨਾਂ ਪਾਸ ਬਹੁਮਤ ਹਾਸਲ ਹੈ, ਬਹੁਮਤ ਹੈ।
ਹੂੰ
ਹੁਣ ਜਿਵੇਂ ਕਿ ਇਹਦਾ ਸੁਧਾਰ ਲਹਿਰ ਵਾਲਿਆਂ ਨੇ ਆਪਣੀ ਇੱਕ ਮੁਹਿੰਮ ਚਲਾਈ ਹੈ, ਉਹਨਾਂ ਦਾ ਮਤਲਬ ਇਹ ਹੈ ਬਈ ਇਹ ਜਿਹੜੇ ਜਥੇਦਾਰਾਂ ਨੂੰ ਹਟਾਉਣ ਦੇ ਮਤੇ ਪਾਸ ਕੀਤੇ ਨੇ ਐਗਜ਼ੈਕਟਿਵ ਨੇ, ਉਹਨਾਂ ਨੂੰ ਅਸੀਂ ਰੱਦ ਕਰਾਉਣ ਦੇ ਲਈ ਜਨਰਲ ਇਜਲਾਸ ਦੇ ਵਿੱਚ ਲੈ ਕੇ ਜਾਵਾਂਗੇ। ਇਸ ਸੰਬੰਧ ਦੇ ਵਿੱਚ ਨਿਸ਼ਚਿਤ ਗਿਣਤੀ ਦੇ ਵਿੱਚ ਮੈਂਬਰਾਂ ਦੇ ਦਸਤਖਤ ਕਰਾਉਣ ਕਰਾਉਣੇ ਹੁੰਦੇ ਨੇ। ਉਸ ਸੰਬੰਧ ਦੇ ਵਿੱਚ ਉਹ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨਾਲ ਪੂਰਾ ਤਾਲਮੇਲ ਕਰਕੇ ਇਸ ਤਰ੍ਹਾਂ ਦੀ ਇੱਕ ਕਾਰਵਾਈ ਚਲਾਉਣਗੇ।
ਹੂੰ
ਇਹ ਜੇ ਮਤਾ ਜਾਂਦਾ ਤੇ ਇਹ ਤੇ ਬਹਿਸ ਹੋ ਸਕਦੀ ਹੈ, ਪਰੰਤੂ ਕੀ ਇਹ ਮਤੇ ਨੂੰ ਪਾਸ ਕਰਾਉਣ ਦੇ ਸਮਰੱਥ ਹੋਣਗੇ? ਜੇ ਜੇ ਦੇਖਿਆ ਜਾਵੇ ਕਿ ਜਦ ਕਿ ਪਿਛਲੇ ਨਵੰਬਰ ਦੇ ਵਿੱਚ ਹੀ ਧਾਮੀ ਸਾਹਿਬ ਨੇ ਬੀਬੀ ਜਗੀਰ ਕੌਰ ਨੂੰ ਵੱਡੇ ਮਾਰਜਨ ਦੇ ਨਾਲ ਮਾਤ ਦਿੱਤੀ ਸੀ, ਜਦ ਕਿ ਇਸ ਤੋਂ ਪਿਛਲੇ ਸਾਲ ਬੀਬੀ ਜਗੀਰ ਕੌਰ ਦੀਆਂ ਵੱਧ ਵੋਟਾਂ ਸਨ, ਪਰ ਇਸ ਵਾਰ ਉਹਨਾਂ ਦੀਆਂ ਵੋਟਾਂ ਘਟ ਗਈਆਂ ਸਨ।
ਹੂੰ
ਤੇ ਹੁਣ ਇਹਦੇ ਵਿੱਚੋਂ ਕਿੰਨੀ ਉਠਕ ਪਟਕ ਹੋਏਗੀ ਇਹ ਦੇਖਣ ਵਾਲੀ ਗੱਲ ਹੈ। ਬਹੁਤੀ ਸੰਭਾਵਨਾ ਨਹੀਂ ਲੱਗਦੀ ਕਿ ਸੁਧਾਰ ਲਹਿਰ ਵਾਲੇ ਬਜਟ ਨੂੰ ਪਾਸ ਹੋਣ ਤੋਂ ਰੋਕ ਸਕਣਗੇ। ਜੇਕਰ ਬਜਟ ਹੀ ਨਹੀਂ ਪਾਸ ਹੋਏਗਾ ਤਾਂ ਲਾਜ਼ਮੀ ਹੈਗਾ ਸ਼੍ਰੋਮਣੀ ਕਮੇਟੀ ਦੇ ਵਿੱਚ ਉਥਲ ਪਥਲ ਹੋ ਜਾਣੀ ਹੈ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਸਾਰਾ ਕੁਛ ਹੀ ਜਿਹੜਾ ਬਦਲ ਜਾਣਾ ਤੇ ਪ੍ਰਧਾਨ ਦੂਸਰੀ ਪਾਰਟੀ ਜੇ ਇੰਨਾ ਇਸ ਪੱਧਰ ਤੱਕ ਸ਼ਾਇਦ ਨਹੀਂ ਪਹੁੰਚ ਸਕਣਗੇ, ਕਿਉਂਕਿ ਜਿਵੇਂ ਹੁਣ ਸ਼੍ਰੋਮਣੀ ਅਕਾਲੀ ਦਲ ਸਰਗਰਮ ਹੋਇਆ, ਜਿਵੇਂ ਤੁਸੀਂ ਦੱਸਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਕਮਾਂਡ ਸੰਭਾਲ ਲਈ ਹੈ ਤੇ ਪੂਰੀ ਤਰ੍ਹਾਂ ਕਾਰਜ ਉਹ ਕਰ ਰਹੇ ਨੇਗੇ। ਦੂਸਰੇ ਪਾਸੇ ਮਜੀਠੀਆ ਸਾਹਿਬ ਦਾ ਕਿੰਨਾ ਪ੍ਰਭਾਵ ਹੈ ਉਹ ਵੀ ਦੇਖਣ ਵਾਲੀ ਗੱਲ ਹੈ ਵੀ ਉਹ ਕਿੰਨਾ ਕੁ ਇਹ ਇਸ ਸੰਬੰਧ ਦੇ ਵਿੱਚ ਆਪਣੀ ਭੂਮਿਕਾ ਅਦਾ ਕਰਦੇ ਨੇ। ਪਰੰਤੂ ਜਿਸ ਤਰ੍ਹਾਂ ਕਿ ਮਾਝੇ ਦੇ ਵਿੱਚੋਂ ਸੁੱਚਾ ਸਿੰਘ ਜੀ ਲੰਗਾਹ ਪਿਛਲੇ ਦਿਨਾਂ ਦੇ ਸਰਗਰਮ ਹੋਏ ਹੋਏ ਨੇ, ਇਹ ਤੋਂ ਲੱਗਦਾ ਵੀ ਸਾਰਾ ਕੁਝ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹਰ ਪੱਖ ਦੇ ਵਿੱਚੋਂ ਆਪਣੀ ਖੇਮਾਬੰਦੀ, ਆਪਣੇ ਜਿਹੜੇ ਸਿਧਾਂਤ ਜੋ ਉਹਨਾਂ ਨੇ ਮਤੇ ਪਾਸ ਕਰਾਏ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਲਾਗੂ ਕਰਾਉਣ ਦੇ ਲਈ, ਆਪਣੀ ਪੂਰੀ ਪਕੜ ਬਣਾਉਣ ਦੇ ਲਈ ਪੂਰੀ ਜਦੋਜਹਿਦ ਕਰੇਗਾ, ਪੂਰਾ ਜ਼ੋਰ ਲਾਵੇਗਾ। ਤੇ ਸੁਧਾਰ ਲਹਿਰ ਵਾਲਿਆਂ ਨੇ ਵੀ ਜਿਸ ਤਰ੍ਹਾਂ ਕਿ ਮੈਂਬਰਾਂ ਦੇ ਘਿਰਾਓ ਕਰਨ ਦਾ ਜਾਂ ਉਹਨਾਂ ਨੂੰ ਆਪਣੇ ਨਾਲ ਜੋੜਨ ਦਾ ਇਸ ਤਰ੍ਹਾਂ ਦੇ ਕਿਵੇਂ ਹੋਏਗਾ। ਤੇ ਤੀਸਰੀ ਗੱਲ ਇਹ ਹੈ ਵੀ ਇਸ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਦੀ ਭਾਜਪਾ ਸਰਕਾਰ ਕਿਸ ਤਰ੍ਹਾਂ ਦੀ ਭੂਮਿਕਾ ਅਦਾ ਕਰੇਗੀ, ਇਹ ਵੀ ਦੇਖਣ ਵਾਲੀ ਗੱਲ ਹੈ। ਜੇਕਰ ਉਹ ਕਿੰਨਾ ਕੁ ਇਸ ਪੱਖ ਦੇ ਵਿੱਚ ਦਖਲਅੰਦਾਜ਼ੀ ਜਾਂ ਆਪਣਾ ਪ੍ਰਭਾਵ ਕਿੰਨਾ ਕੁ ਵਰਤਦੇ ਨੇ। ਵੈਸੇ ਤਾਂ ਕੇਂਦਰ ਸਰਕਾਰ ਦਾ ਜਿਵੇਂ ਕਿ ਪਿਛਲੀ ਵਾਰ ਜਦੋਂ ਬੀਬੀ ਜਗੀਰ ਕੌਰ ਖੜੇ ਸਨ ਉਦੋਂ ਵੀ ਚੱਲਦਾ ਰਿਹਾ ਵੀ ਭਾਜਪਾ ਦੀ ਸਰਕਾਰ ਵੱਲੋਂ ਜਾਂ ਭਾਜਪਾ ਦੇ ਅਸਰ ਵਾਲੇ ਵਿਅਕਤੀਆਂ ਵੱਲੋਂ ਬੀਬੀ ਜਗੀਰ ਕੌਰ ਦੀ ਹੱਕ ਦੇ ਵਿੱਚ ਮੁਹਿੰਮ ਚਲਾਈ ਗਈ ਸੀ, ਪਰੰਤੂ ਉਹ ਪਰੰਤੂ ਉਹਦਾ ਕੋਈ ਬਹੁਤਾ ਪਰ ਫਰਕ ਨਹੀਂ ਸੀ ਪਿਆ ਤੇ ਉਹਦਾ ਅਕਾਲੀ ਦਲ।
ਹੂੰ ਬਿਲਕੁਲ ਹੂੰ ਹੂੰ ਯਾਰ ਪਿਛਲੇ ਸਮੇਂ ਬਿਲਕੁਲ ਪਿਛਲੇ ਸਮੇਂ ਜਦੋਂ ਅਕਾਲੀ ਦਲ ਦੇ ਵਿਰੋਧ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਦੀ ਚੋਣ ਵਿੱਚ ਮੈਦਾਨ ਦੇ ਵਿੱਚ ਉਮੀਦਵਾਰ ਉਤਰਦਾ ਰਿਹਾ ਤਾਂ ਉਹਦੇ ਤੇ ਸਰਪ੍ਰਸਤੀ ਕਾਫੀ ਸਮਾਂ ਜਿਹੜੀ ਰਹੀ ਉਹ ਸੁਖਦੇਵ ਸਿੰਘ ਢੀਂਡਸਾ ਦੀ, ਜਿਹੜੇ ਵੱਡੇ ਸੀਨੀਅਰ ਅਕਾਲੀ ਆਗੂ ਨੇ। ਖੈਰ ਹੁਣ ਉਹਨਾਂ ਦੀਆਂ ਸਰਗਰਮੀਆਂ ਪਿਛਲੇ ਕਈ ਹਫ਼ਤਿਆਂ ਤੋਂ ਬਿਲਕੁਲ ਠੱਪ ਨੇ, ਕਿਉਂਕਿ ਪਿਛਲੇ ਸਮੇਂ ਉਹ ਕਈ ਦਿਨ ਪੀਜੀਆਈ ਦੇ ਵਿੱਚ ਦਾਖਲ ਵੀ ਰਹੇ, ਤਿੰਨ ਚਾਰ ਦਿਨਾਂ ਤੋਂ ਆਪਣੇ ਚੰਡੀਗੜ੍ਹ ਸਥਿਤ ਘਰ ਦੇ ਵਿੱਚ ਆ ਗਏ ਨੇ। ਪਰੰਤੂ ਇੰਨੀ ਦਿਨੀ ਮੁਸ਼ਕਲ ਉਹਨਾਂ ਲਈ ਇਹ ਹੈ ਕਿ ਸਰਗਰਮ ਸਿਆਸਤ ਦੇ ਵਿੱਚ ਉਤਰਨਾ ਔਖਾ ਹੈ, ਕਿਉਂਕਿ ਉਹਨਾਂ ਦੇ ਜਿਹੜੇ ਪੱਟ ਉੱਤੇ ਸੱਟ ਵੱਜੀ ਸੀ, ਮਾਈਨਰ ਹਾਰਟ ਅਟੈਕ ਨਾਲ ਉਹ ਕੁਰਸੀ ਤੋਂ ਜਦੋਂ ਡਿੱਗਦੇ ਹੈ ਤਾਂ ਉਹਨਾਂ ਦਾ ਜਿਹੜਾ ਪੱਟ ਜਾਂ ਫ੍ਰੈਕਚਰ ਟਾਈਪ, ਉਹਦੇ ਵਿੱਚ ਦੱਸਿਆ ਜਾਂਦਾ ਹੈ ਕਿ ਕਰੀਬ ਨੌ ਦਸ ਇੰਚ ਦੀ ਪਲੇਟ ਪਈ ਹੈ, ਜਿਹਦੇ ਨਾਲ ਉਹਨਾਂ ਨੂੰ ਅਗਲੇ ਸਮੇਂ ਜਿੱਥੇ ਰੈਸਟ ਕਰਨੀ ਪੈਣੀ ਹੈ ਉੱਥੇ ਬਜ਼ੁਰਗ ਅਵਸਥਾ ਦੀ ਵਜ੍ਹਾ ਆਪਣੇ ਸਰੀਰ ਦਾ ਸਿਆਸਤ ਨਾਲੋਂ ਵਧੇਰੇ ਖਿਆਲ ਰੱਖਣਾ ਪੈਣਾ। ਕਹਿਣ ਦਾ ਭਾਵ ਕਿ ਪਿਛਲੀਆਂ ਜਿਹੜੀਆਂ ਅਕਾਲੀ ਦਲ ਦੇ ਖਿਲਾਫ, ਸੁਖਬੀਰ ਦੇ ਖਿਲਾਫ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਮੁਹਿੰਮਾਂ ਸਨ, ਉਹਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਹੋਰਾਂ ਨੇ ਅਗਵਾਈ ਕੀਤੀ, ਪਰ ਫਿਰ ਵੀ ਸੁਖਬੀਰ ਬਾਦਲ ਦਾ ਧੜਾ ਵੱਡੇ ਮਾਰਜਨ ਨਾਲ ਜਿੱਤਦਾ ਰਿਹਾ। ਹੁਣ ਵੇਖਣ ਵਾਲੀ ਗੱਲ ਹੈ ਕਿ ਵੱਡੇ ਪੱਧਰ ਉੱਤੇ ਨਜ਼ਰਾਂ ਇਹ ਅਠਾਈ ਮਾਰਚ ਦੇ ਇਸ ਮੈਦਾਨ ਜਿਹੜਾ ਭਖ ਰਿਹਾ, ਜਿਹੜੀ ਹੁਣੀ ਉਸ ਦਿਨ ਬਜਟ ਇਜਲਾਸ, ਉਹਦੇ ਤੇ ਲੱਗੀਆਂ ਹੋਈਆਂ ਨੇ। ਸੁਧਾਰ ਧਿਰ ਦਾ ਇੰਟਰਨਲ ਪੱਧਰ ਉੱਤੇ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਉਹ ਇਸ ਬਜਟ ਦੇ ਵਿੱਚ ਅੰਤਰਿਮ ਕਮੇਟੀ ਦੇ ਉਹ ਫੈਸਲਿਆਂ ਜਿਹੜੇ ਪਿਛਲੇ ਸਮੇਂ ਜਥੇਦਾਰ ਸੰਬੰਧੀ ਹੋਏ ਉਹਦੇ ਤੇ ਮਤਾ ਲਿਆਉਣਗੇ। ਟੈਕਨੀਕਲ ਪੱਧਰ ਉੱਤੇ ਕੀ ਰਹਿਣਾ ਕੀ ਹੋਣਾ, ਉਹ ਡਾਕਟਰ ਸਾਹਿਬ ਤੁਸੀਂ ਸਾਰਾ ਇਹ ਵਿਸਤਾਰ ਨਾਲ ਦੱਸ ਹੀ ਦਿੱਤਾ। ਖੈਰ ਦੂਜੇ ਬੰਨੇ ਸੁਧਾਰ ਧਿਰ ਦੀਆਂ ਸਰਗਰਮੀਆਂ ਅੱਜ ਵੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਜਲੰਧਰ ਤੇ ਨਕੋਦਰ ਦੇ ਵਿੱਚ ਸਰਗਰਮੀਆਂ ਕੀਤੀਆਂ। ਵੱਡੇ ਪੱਧਰ ਉੱਤੇ ਬਾਦਲਾਂ ਦੇ ਖਿਲਾਫ ਜਿੱਥੇ ਪ੍ਰਚਾਰ ਕੀਤਾ, ਉੱਥੇ ਸਿੱਖ ਸਿਧਾਂਤਾਂ ਦੀ ਵੀ ਗੱਲ ਕੀਤੀ ਤੇ ਉਹਦੇ ਵਿੱਚ ਪੰਥ ਨੂੰ ਉੱਠਣ ਦਾ ਇੱਕ ਤਰ੍ਹਾਂ ਉਹਨਾਂ ਨੇ ਸੱਦਾ ਦਿੱਤਾ। ਖੈਰ ਦੂਜੇ ਬੰਨੇ ਜੇਕਰ ਦੇਖਿਆ ਜਾਵੇ ਸੁਧਾਰ ਧਿਰ ਨੇ ਜਿਹੜਾ ਅਗਲਾ ਜਿਹੜਾ ਫੈਸਲਾ ਲਿਆ, ਕਿਉਂਕਿ ਚੌਦਾਂ ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਕਿਉਂਕਿ ਉੱਥੇ ਹੋਲਾ ਮਹੱਲਾ ਲੰਘੇ ਕੱਲ੍ਹ ਤੋਂ ਸ਼ੁਰੂ ਹੋ ਗਿਆ, ਸੰਗਤਾਂ ਵੱਡੀ ਪੱਧਰ ਉੱਤੇ ਉੱਥੇ ਆਮਦ ਬਣਾ ਰਹੀਆਂ ਨੇ, ਤਾਂ ਦਮਦਮੀ ਟਕਸਾਲ ਦੇ ਮੁਖੀ ਹਰਨਾਮ ਸਿੰਘ ਧੁੰਮਾ, ਜਿਹੜੇ ਕਿ ਪਹਿਲਾਂ ਸੁਖਬੀਰ ਸਿੰਘ ਬਾਦਲ ਨਾਲ ਮੋਢੇ ਨਾਲ ਮੋਢਾ ਲਾ ਕੇ ਵੀ ਚੱਲਦੇ ਰਹੇ, ਖਾਸ ਕਰਕੇ ਉਦੋਂ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਇੱਕ ਯਾਦਗਾਰ ਉਸਾਰੀ ਜਾਂਦੀ ਹੈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਬੰਧੀ, ਤਾਂ ਉਸ ਵੇਲੇ ਹਰਨਾਮ ਸਿੰਘ ਧੁੰਮਾ ਤੇ ਸੁਖਬੀਰ ਸਿੰਘ ਬਾਦਲ ਦਾ ਵੱਡਾ ਰੋਲ ਰਿਹਾ ਸੀ। ਹਾਲਾਂਕਿ ਉਸ ਵੇਲੇ ਭਾਜਪਾ ਦੇ ਨਾਲ ਸਰਕਾਰ ਅਕਾਲੀ ਦਲ ਦੀ ਚੱਲ ਰਹੀ ਸੀ, ਕਈ ਤਰ੍ਹਾਂ ਦੇ ਖਤਰੇ ਵੀ ਉਸ ਸਮੇਂ ਸਾਹਮਣੇ ਆਏ ਕਿ ਸ਼ਾਇਦ ਸਰਕਾਰ ਉੱਤੇ ਕੋਈ ਭਾਜਪਾ ਵੱਲੋਂ ਸੰਕਟ ਦਾ ਮਾਮਲਾ ਉੱਠ ਸਕਦਾ ਹੈ, ਪਰੰਤੂ ਹੁਣ ਹਰਨਾਮ ਸਿੰਘ ਧੁੰਮਾ ਤੇ ਸੁਖਬੀਰ ਸਿੰਘ ਬਾਦਲ ਅਲੱਗ-ਅਲੱਗ ਪਾਲੇ ਦੇ ਵਿੱਚ ਨੇ। ਹਰਨਾਮ ਸਿੰਘ ਧੁੰਮਾ ਨੇ ਇਹ ਜਥੇਦਾਰਾਂ ਦੇ ਮਾਮਲੇ ਦੇ ਵਿੱਚ ਉੱਥੇ ਚੌਦਾਂ ਨੂੰ ਇੱਕ ਪੰਥਕ ਇਕੱਠ ਸੱਦਿਆ। ਸੁਧਾਰ ਧਿਰ ਨੇ ਫੈਸਲਾ ਲਿਆ, ਉਹਨਾਂ ਦੇ ਬੁਲਾਰੇ ਵੱਲੋਂ ਜੇਕਰ ਗੱਲ ਸਾਹਮਣੇ ਆਈ ਹੈ ਕਿ ਉਹ ਸਾਰੀ ਲੀਡਰਸ਼ਿਪ ਹੁਮ ਹਮਾ ਕੇ ਉਹਦੇ ਵਿੱਚ ਪਹੁੰਚ ਰਹੀ ਹੈ। ਵੇਖਣਾ ਹੋਵੇਗਾ ਕਿ ਉਹਦੇ ਵਿੱਚ ਕਿਹੜੀ-ਕਿਹੜੀ ਲੀਡਰਸ਼ਿਪ ਸ਼ਾਮਲ ਹੋਏਗੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇੱਕ ਸਟੇਟ ਪੱਧਰ ਦੇ ਆਗੂ ਨੇ ਉਸ ਜਿਹੜਾ ਫੰਕਸ਼ਨ ਉੱਥੇ ਰਚਿਆ ਜਾ ਰਿਹਾ ਹੈ ਚੌਦਾਂ ਨੂੰ ਧੁੰਮਾ ਸਾਹਿਬ ਦੀ ਅਗਵਾਈ ਹੇਠ, ਉਹਦੀ ਵੱਡੇ ਪੱਧਰ ਉੱਤੇ ਆਲੋਚਨਾ ਵੀ ਕੀਤੀ ਹੈ। ਵੇਖਣਾ ਹੋਵੇਗਾ ਕਿ ਉਹ ਉਹਦੇ ਵਿੱਚ ਸੁਧਾਰ ਧਿਰ ਆਪਣਾ ਕਿਸ ਤਰ੍ਹਾਂ ਦਾ ਰੋਲ ਪਲੇ ਕਰਦੀ ਹੈ, ਉਸ ਮਾਮਲੇ ਦੇ ਵਿੱਚੋਂ ਕਿਸ ਤਰ੍ਹਾਂ ਦਾ ਜਿਹੜਾ ਕੌਮ ਨੂੰ ਕੋਈ ਅਗਲਾ ਸੱਦਾ ਦਿੱਤਾ ਜਾਂਦਾ ਹੈ। ਖੈਰ ਡਾਕਟਰ ਸਾਹਿਬ, ਇਸ ਪੂਰੇ ਪੰਥਕ ਸੰਕਟ ਦੇ ਇਰਦ ਗਿਰਦ ਅਕਾਲੀ ਦਲ ਦਾ ਕੀ ਕਹਿ ਸਕਦੇ ਹਾਂ ਕਿ ਭਵਿੱਖ? ਬਾਕੀ ਸਾਰੀਆਂ ਧਿਰਾਂ ਜਿਵੇਂ ਕਾਂਗਰਸ ਵੱਡੇ ਪੱਧਰ ਉੱਤੇ ਅਗਲੇ ਵੀਹ ਸੌ ਸਤਾਈ ਦੇ ਮੈਦਾਨ ਲਈ ਲੱਗੀ ਹੋਈ ਹੈ, ਇੱਥੋਂ ਤੱਕ ਕਿ ਭਾਜਪਾ ਵੀ ਆਪ ਵੀ ਸਾਰਾ ਇਹ ਰਣਨੀਤੀ ਬਣਾ ਰਹੀ ਹੈ। ਅਕਾਲੀ ਦਲ ਆਪਸ ਵਿੱਚ ਹੀ ਜੁੰਡੋ ਜੁੰਡੀ ਨੇ। ਕੀ ਲੱਗਦਾ ਕਿ ਇਹਦੇ ਵਿੱਚ ਇੱਕ ਭਾਜਪਾ ਦਾ ਜ਼ਿਕਰ ਵੱਡੇ ਪੱਧਰ ਉੱਤੇ ਆ ਰਿਹਾ, ਖਾਸ ਕਰਕੇ ਸਿਕੰਦਰ ਸਿੰਘ ਮਲੂਕਾ ਭਾਵੇਂ ਕਿ ਇੰਨੀ ਦਿਨੀ ਉਹ ਸੁਧਾਰ ਧਿਰ ਦੇ ਖੇਮੇ ਨਾਲ ਖੜੇ ਨੇ, ਪਰੰਤੂ ਉਹਨਾਂ ਦੀ ਪਿਛਲੇ ਦਿਨ ਇੱਕ ਇੰਟਰਵਿਊ ਆਉਂਦੀ ਹੈ ਕਿ ਭਾਜਪਾ ਉਸ ਅਕਾਲੀ ਪਲੜੇ ਨਾਲ ਆਪਣੇ ਹੱਥ ਮਿਲਾਏਗੀ ਜਿਹਦਾ ਵਜੂਦ ਬਣੇਗਾ, ਕਹਿਣ ਦਾ ਭਾਵ ਕਿ ਜਿਹਦੇ ਨਾਲ ਇੱਕ ਵੱਡਾ ਇਕੱਠ ਹੋਏਗਾ, ਲੋਕ ਵੱਡੇ ਹੋਣਗੇ, ਲੀਡਰ ਵੱਡੇ ਪੱਧਰ ਤੇ ਜੁੜਨਗੇ। ਪਰ ਦੂਜੇ ਬੰਨੇ ਸੁਧਾਰ ਧਿਰ ਮਲੂਕਾ ਸਾਹਿਬ ਦੇ ਅਜਿਹੇ ਬਿਆਨ ਤੋਂ ਕਾਫੀ ਖਫਾ ਵੀ ਹੈ ਕਿ ਕਿਸ ਤਰ੍ਹਾਂ ਦੀ ਇਹ ਇਹ ਉਹ ਆਪਣੀ ਉਹਨਾਂ ਨੇ ਇੱਕ ਆਪਣੀ ਤਰਤੀਬ ਲਿਆਂਦੀ ਹੈ ਭਾਜਪਾ ਦੇ ਇਰਦ ਗਿਰਦ, ਕਿਉਂਕਿ ਭਾਜਪਾ ਦੀ ਵੀ ਚਰਚਾ Punjab ਦੇ ਵਿੱਚ ਓਨੀ ਹੋਈ ਜਿੰਨੇ ਸੁਖਬੀਰ ਸਿੰਘ ਬਾਦਲ ਦੀ ਜਾਂ ਅਕਾਲੀ ਦਲ ਦੇ ਸੰਕਟ ਦੀ ਜਾਂ ਜਥੇਦਾਰਾਂ ਦਾ ਮਾਮਲਾ। ਜੀ ਡਾਕਟਰ ਸਾਹਿਬ, ਭਾਜਪਾ ਦੇ ਇਰਦ ਗਿਰਦ।
ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਨੇ ਬੇਸ਼ੱਕ ਉਹ ਸੁਧਾਰ ਸੁਧਾਰ ਲਹਿਰ ਦਾ ਵੀ ਹਿੱਸਾ ਨੇ ਤੇ ਛੇਤੀ ਉਹ ਪਹਿਲਾਂ ਵੀ ਕਈ ਵਾਰ ਲਗਾਤਾਰ ਉਹ ਬਿਆਨ ਦੇ ਚੁੱਕੇ ਨੇ ਵੀ ਭਾਜਪਾ ਨਾਲ ਸਮਝੌਤਾ ਕਰੋ, ਤੇ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੀ ਸਜ਼ਾ ਪੂਰੀ ਕਰ ਰਹੇ ਸਨ ਤਾਂ ਉਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਉਹਨਾਂ ਨੇ ਯਕਜਹਿਤੀ ਜ਼ਾਹਰ ਕੀਤੀ ਸੀ ਤੇ ਉਹਨਾਂ ਦਾ ਕਈ ਪੱਖਾਂ ਦੇ ਵਿੱਚ ਉਹਨਾਂ ਦੇ ਵਿੱਚ ਬੜੀ ਤੇਜ਼ੀ ਹੈ ਵੀ ਛੇਤੀ ਦੇ ਕੇ ਵੀ ਰਾਜ ਸੱਤਾ ਕਿਵੇਂ ਹਾਸਲ ਕੀਤੀ ਜਾਵੇ ਜੇਕਰ ਭਾਜਪਾ ਨਾ ਹੁੰਦਾ। ਪਰੰਤੂ ਦੇਖਣ ਵਾਲੀ ਗੱਲ ਹੈ ਭਾਰਤੀ ਜਨਤਾ ਪਾਰਟੀ ਦਾ ਜਿਵੇਂ ਕਿ ਸਭ ਤੋਂ ਵੱਧ ਪਹਿਲਾਂ ਉਹਨਾਂ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਉੱਪਰ ਆਪਣਾ ਦਾਅ ਖੇਡਿਆ। ਸਰਦਾਰ ਸੁਖਦੇਵ ਸਿੰਘ ਢੀਂਡਸਾ ਨੂੰ ਮੋਦੀ ਸਾਹਿਬ ਪ੍ਰਧਾਨ ਮੰਤਰੀ ਜੀ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਾਂ ਸ਼੍ਰੋਮਣੀ ਅਕਾਲੀ ਦਲ ਦਾ ਉੱਤਰਾਧਿਕਾਰੀ ਵੀ ਕਹਿ ਦਿੱਤਾ ਸੀ, ਪਰੰਤੂ ਕੋਈ ਉਹ ਮਤਲਬ ਸਰਗਰਮੀ ਜਾਂ ਢੀਂਡਸਾ ਸਾਹਿਬ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਡੈਂਟ ਨਹੀਂ ਸੀ ਪਾਇਆ ਜਾ ਸਕਿਆ। ਦੂਸਰੀ ਗੱਲ ਇੱਕ ਇਹ ਵੀ ਹੈ, ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਅੱਜ ਬਹੁਤ ਗੰਭੀਰ ਸੰਕਟ ਦੇ ਵਿੱਚ ਹੈ, ਪਰੰਤੂ ਜਿੰਨੇ ਵੀ ਉਹਦੇ ਵਿੱਚੋਂ ਲੀਡਰ ਬਾਹਰ ਗਏ ਉਹ ਪ੍ਰਭਾਵਹੀਨ ਹੋ ਗਏ ਸੀ, ਚਾਹੇ ਬ੍ਰਹਮਪੁਰਾ ਸਾਹਿਬ ਸੀ, ਚਾਹੇ ਸੇਖਵਾਂ ਸਾਹਿਬ ਸੀ, ਚਾਹੇ ਢੀਂਡਸਾ ਸਾਹਿਬ ਨੇ, ਤੇ ਜਿਹੜੇ ਹੁਣ ਆਹ ਸੁਧਾਰ ਲਹਿਰ ਵਾਲੇ ਗਏ ਨੇ ਸਾਰੇ, ਇਹ ਵੀ ਹਾਲ ਤੱਕ ਕੋਈ ਏਡਾ ਵੱਡਾ ਪ੍ਰਭਾਵ ਨਹੀਂ ਸਿਰਜ ਸਕੇ। ਦੂਸਰੀ ਗੱਲ ਇਹ ਹੈ ਵੀ ਇਹਨਾਂ ਦੀ ਜਿਹੜੀ ਭਰਤੀ ਦੀ ਮੁਹਿੰਮ ਸੀਗੀ ਉਹ ਜਿਹੜੀ ਕਿ ਇਹਨਾਂ ਨੇ ਅਠਾਰਾਂ ਤੋਂ ਸ਼ੁਰੂ ਕਰਨੀ ਹੈ, ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਹ, ਛਤਰ ਛਾਇਆ ਹੇਠ ਹੀ ਹੈ, ਤੇ ਜਿਵੇਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਅਗਵਾਈ ਲੈ ਕੇ ਹੀ ਇਹਨਾਂ ਨੇ ਸ਼ੁਰੂ ਕੀਤਾ ਸੀ। ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਸੀ ਵੀ ਇਸ ਤਰ੍ਹਾਂ ਪਰਚੀਆਂ ਛਪਾ ਕੇ ਵੰਡੀਆਂ ਜਾਣ, ਪਰੰਤੂ ਹੁਣ ਗਿਆਨੀ ਰਘਬੀਰ ਸਿੰਘ ਜੀ ਆਪ ਹੀ ਤਖਤ ਸਾਹਿਬ ਦੀ ਸੇਵਾਦਾਰੀ ਤੋਂ ਹਟ ਚੁੱਕੇ ਨੇ ਤੇ ਨਵੇਂ ਜਥੇਦਾਰ ਸਾਹਿਬ ਨੂੰ ਹਾਲਾ ਸੁਧਾਰ ਲਹਿਰ ਵਾਲਿਆਂ ਨੇ ਪ੍ਰਵਾਨ ਨਹੀਂ ਕੀਤਾ। ਤੇ ਉਹ ਤਾਂ ਹਾਲਾਂਕਿ ਵੀ ਪੁਰਾਣੇ ਜਥੇਦਾਰਾਂ ਨੂੰ ਇੰਸਟਾਲ ਕਰਾਉਣ ਦੇ ਲਈ ਬਜਟ ਸੈਸ਼ਨ ਦੇ ਵਿੱਚ ਮਤਾ ਲਿਜਾ ਰਹੇ ਨੇ।
ਹੂੰ
ਇਸ ਤਰ੍ਹਾਂ ਦੀ ਕਾਰਵਾਈ ਦੇ ਵਿੱਚ ਸੁਧਾਰ ਲਹਿਰ ਵਾਲਿਆਂ ਦੀ ਭਰਤੀ ਮੁਹਿੰਮ ਕਿੱਥੇ ਖੜੇਗੀ, ਕਿਵੇਂ ਚੱਲੇਗੀ, ਇਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਨਵੇਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਉਹ ਆਪਣੀਆਂ ਸਰਗਰਮੀਆਂ, ਆਪਣੀ ਕਾਰਵਾਈਆਂ ਉਹਨਾਂ ਨੇ ਆਰੰਭ ਦਿੱਤੀਆਂ ਨੇ, ਸਾਰਾ ਕੁਝ ਹੈ, ਉਹ ਉਸ ਪੱਧਰ ਤੇ ਹੀ ਕਰਨਗੇ ਨਾ ਕਿ ਕਿਸ ਤਰ੍ਹਾਂ ਉਹਨੂੰ ਸਮਝ ਕੇ, ਕਿਉਂਕਿ ਉਹਨਾਂ ਨੇ।
ਹੂੰ ਬਿਲਕੁਲ। ਹੂੰ ਉਹਦਾ ਵੀ ਵੈਸੇ ਜਿਹੜੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਸ ਦਿਨ ਉਹਨਾਂ ਨੇ ਆਪਣੀ ਉਪਾਧੀ ਸੰਭਾਲੀ, ਭਾਵੇਂ ਕਿ ਕਈ ਵਿਵਾਦ ਨੇ, ਕੇਸਗੜ੍ਹ ਸਾਹਿਬ ਤੋਂ ਜਿਹੜਾ ਉਹਨਾਂ ਨੇ ਪਹਿਲੀ ਤਕਰੀਰ ਕੀਤੀ ਉਹਦੇ ਵਿੱਚ ਇਹ ਗੱਲ ਸਪਸ਼ਟ ਕਰ ਦਿੱਤੀ ਸੀ ਕਿ ਜਿਹੜਾ ਭਰਤੀ ਸੰਬੰਧੀ ਸੱਤ ਮੈਂਬਰੀ ਅੱਠ ਮੈਂਬਰੀ ਕਮੇਟੀ ਦਾ ਜਿਹੜਾ ਮਾਮਲਾ ਉਹ ਨਜ਼ਰਸਾਨੀ ਹੋ ਸਕਦਾ ਤੇ ਸੰਭਾਵਨਾ ਮੰਨੀ ਜਾ ਰਹੀ ਹੈ ਕਿ ਜੇਕਰ ਅਠਾਰਾਂ ਮਾਰਚ ਤੋਂ ਸੁਧਾਰ ਧਿਰ ਨੇ ਆਪਣੀ ਭਰਤੀ ਆਰੰਭਣੀ ਹੈ ਤਾਂ ਇਸ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਜਾ ਸਕਦੀ ਹੈ ਤਾਂ ਕਿ ਅੱਗੇ ਜਿਹੜਾ ਇਹ ਵਾਦ ਵਿਵਾਦ, ਇਹ ਬਖੇੜਾ ਹੋਰ ਨਾ ਵਧੇ, ਹੋਰ ਰੂਪ ਵਿੱਚ ਨਾ ਵਧੇ ਤੇ ਇਹਦੇ ਉੱਤੇ ਕੋਈ ਹੱਲ ਹੋ ਸਕੇ, ਕੋਈ ਢੁਕਵਾਂ ਹੱਲ ਸ਼ਾਇਦ ਨਵੇਂ ਜਥੇਦਾਰ ਸਿੰਘ ਸਾਹਿਬ ਕੁਲਦੀਪ ਸਿੰਘ ਗੜਗੱਜ ਕੱਢ ਸਕਦੇ ਹੈ। ਸਿੰਘ ਸਾਹਿਬ ਦੀ ਬੈਠਕ ਸੱਦੀ ਵੀ ਜਾ ਸਕਦੀ। ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਸੰਬੰਧੀ ਇਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭੁਵਨ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ ਈ-ਮਿਸ਼ਨ ਪੰਜਾਬੀ ਲਈ ਵੱਡਾ ਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
E-Mission Punjabi.